ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਪਿਛਲੇ ਕੁਝ ਸਮੇਂ ਤੋਂ ਪੰਜਾਬ ਤੇ ਹਰਿਆਣਾ 'ਚ ਕਿਸਾਨ ਖੁਦਕੁਸ਼ੀਆਂ ਵਿੱਚ ਵਾਧਾ ਹੋਇਆ ਹੈ। ਇੱਕ ਤਾਂ ਮੌਸਮ ਦੀ ਮਾਰ ਤੇ ਦੂਜਾ ਖੇਤੀ ਲਾਗਤਾਂ 'ਚ ਵਾਧੇ ਨੇ ਕਿਸਾਨ ਦਾ ਲੱਕ ਤੋੜ ਦਿੱਤਾ ਹੈ। ਖੇਤੀ ਲਾਗਤ ਤੇ ਮੁੱਲ ਕਮਿਸ਼ਨ ਦੀ ਇੱਕ ਰਿਪੋਰਟ ਮੁਤਾਬਕ ਪੰਜਾਬ 'ਚ ਇੱਕ ਏਕੜ ਤੋਂ ਤਕਰੀਬਨ ਤੇਰਾਂ ਸੌ ਰੁਪਏ ਦੀ ਆਮਦਨ ਹੁੰਦੀ ਹੈ। ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿਸਾਨ ਕਿੰਨੀ ਮਾੜੀ ਹਾਲਤ ਵਿੱਚ ਜੀਵਨ ਜਿਉ ਰਿਹਾ ਹੈ।
ਔਰ ਜੇ ਤੁਸੀਂ ਪੰਜਾਬ ਵਿੱਚ ਆ ਜਾਓ, ਤੁਹਾਨੂੰ ਹੈਰਾਨਗੀ ਹੋਏਗੀ ਕਿ ਪੰਜਾਬ ਦੀ ਫਿਗਰ ਔਰ ਹਰਿਆਣਾ ਦੀ ਫਿਗਰ ਕਾਫੀ ਮੈਚ ਕਰਦੀਆਂ। ਪੰਜਾਬ ਦਾ ਜਿਹੜਾ ਹੈਗਾ, ਉਹਨਾਂ ਨੇ ਦੱਸਿਆ ਹੈ ਕਿ ਵੀ ਟੋਟਲ ਜਿਹੜਾ ਗੇਹੂੰ ਦਾ ਇਨਕਮ ਹੈਗੀ ਹੈ, ਉਹ ਤਕਰੀਬਨ ਅਠਾਰਾਂ ਹਜ਼ਾਰ ਰੁਪਏ ਹੈਗੀ ਹੈ ਪ੍ਰਤੀ ਹੈਕਟੇਅਰ। ਔਰ ਝੋਨੇ ਦੀ ਮਿਲਾ ਲਓ, ਉਹ ਇੰਨਾ ਹੀ ਪੰਦਰਾਂ ਸੋਲਾਂ ਹਜ਼ਾਰ ਉਹ ਹੈਗੀ ਹੈ। ਟੋਟਲ ਜਿਹੜਾ ਹੈਗਾ ਉਹ ਛੱਤੀ ਹਜ਼ਾਰ ਰੁਪਏ, ਸਾਢੇ ਛੱਤੀ ਹਜ਼ਾਰ ਰੁਪਏ ਸਾਲ ਦਾ ਗੇਹੂੰ ਝੋਨੇ ਚੋਂ ਨਿਕਲਦਾ ਹੈ, ਕਿਸਾਨ ਨੂੰ ਬਚਦਾ ਹੈ। ਔਰ ਇਹਦਾ ਮਤਲਬ ਹੋ ਗਿਆ ਕਿ ਤੁਸੀਂ ਅਗਰ ਮਹੀਨੇਵਾਰ ਦੇਖੋਗੇ ਤਾਂ ਤਿੰਨ ਹਜ਼ਾਰ ਰੁਪਏ ਪੰਜਾਬ ਦੇ ਕਿਸਾਨ ਦੀ ਖੇਤੀ ਵਿੱਚੋਂ ਆਮਦਨੀ ਹੈ ਇੱਕ ਹੈਕਟੇਅਰ ਚੋਂ। ਇੱਕ ਹੈਕਟੇਅਰ ਚੋਂ ਅਗਰ ਇਹ ਆਮਦਨੀ ਤਿੰਨ ਹਜ਼ਾਰ ਰੁਪਏ ਹੈ ਔਰ ਜੋ ਯੂਪੀ 'ਚ ਡੇਢ ਹਜ਼ਾਰ ਰੁਪਏ ਹੈ, ਤਾਂ ਲਾਜ਼ਮੀ ਹੈ ਕਿ ਜਿਸ ਆਦਮੀ ਦਾ ਜ਼ਿਆਦਾ ਇਕਨੋਮਿਕ ਹਾਲਤ ਖਰਾਬ ਹੋਏਗੀ, ਉਹ ਝਟਕਾ ਉਹਨੂੰ ਬਰਦਾਸ਼ਤ ਕਰਨ ਦੀ ਹਿੰਮਤ ਘੱਟ ਹੋਏਗੀ। ਔਰ ਇਹੀ ਕਾਰਨ ਹੈ ਕਿ ਕ੍ਰਾਈਸਿਸ ਜਿਹੜਾ ਹੈਗਾ, ਇਹ ਤੁਸੀਂ ਦੇਖ ਰਹੇ ਹੋ ਕਿਉਂ ਕਿਸਾਨ ਇਸ ਰੇਟ 'ਚ ਆਤਮ ਹੱਤਿਆ ਕਰ ਰਹੇ ਹੈ।
ਮਾਹਿਰਾਂ ਦਾ ਮੰਨਣਾ ਹੈ ਕਿ ਕਿਸਾਨ ਨੂੰ ਰਾਹਤ ਦੇਣਾ ਮਸਲੇ ਦਾ ਹੱਲ ਨਹੀਂ। ਸਰਕਾਰ ਕਿਸਾਨਾਂ ਨੂੰ ਹਰ ਮਹੀਨੇ ਪੱਕੀ ਤਨਖਾਹ ਦੇਵੇ।
ਮੇਨ ਇਕਨੋਮਿਕ ਇਕਨੋਮਿਕ ਇਸ ਕਰਕੇ ਕਹਿ ਰਿਹਾ ਮੈਂ ਕਿ ਉਹਨਾਂ ਕਿਸ ਕਿਸ ਕਿਸਾਨ ਦੀ ਇਨਕਮ ਕਿਸ ਤਰ੍ਹਾਂ ਬਣਾਈ ਜਾਏ। ਅਸੀਂ ਕਹਿੰਦੇ ਕਿ ਵੀ ਅਸੀਂ ਕਿਸਾਨ ਨੂੰ ਕਰਜ਼ਾ ਦੇ ਰਹੇ, ਕਰਜ਼ਾ ਤਾਂ ਪਹਿਲੇ ਉਹਦੇ ਕੋਲ ਹੋਰ ਬਹੁਤ ਜ਼ਿਆਦਾ ਹੈ, ਉਹਨੇ ਕਰਜ਼ਾ ਤੁਸੀਂ ਹੋਰ ਦਿੰਦੇ ਪਏ, ਤੁਸੀਂ ਉਹਨੂੰ ਕਰਜ਼ੇ ਥੱਲੇ ਦੱਬੀ ਜਾਂਦੇ ਹੋ। ਲੇਕਿਨ ਕੋਸ਼ਿਸ਼ ਉਹਨੂੰ ਕਰਜ਼ੇ ਚੋਂ ਕੱਢਣਾ, ਉਹ ਤਾਂ ਹੀ ਨਿਕਲ ਸਕਦਾ ਜੇ ਤੁਸੀਂ ਉਹਨੂੰ ਇਨਕਮ ਦਿਓਗੇ ਉਹਦੇ ਹੱਥ 'ਚ। ਇਨਕਮ ਦਾ ਕਾਰਨ ਇਹ ਹੈ ਕਿ ਤੁਸੀਂ ਇਨਕਮ ਕਿਸ ਤਰ੍ਹਾਂ ਬਣਾਈ ਜਾਏ। ਉਹ ਮੇਰਾ ਤਾਂ ਇਹ ਮੰਨਣਾ ਹੈ ਕਿ ਬਈ ਐਮ ਐਸ ਪੀ ਦਾ ਟਾਈਮ ਚਲਾ ਗਿਆ ਹੈ ਔਰ ਐਮ ਐਸ ਪੀ ਦਾ ਤੁਸੀਂ ਵਧਾਓਗੇ ਵੀ, ਪਲੱਸ ਜੋ ਕਹਿੰਦੇ ਕਾਸਟ ਪਲੱਸ ਪੰਜਾਹ ਕਰੋ, ਸਵਾਮੀਨਾਥਨ ਕਮੇਟੀ ਰਿਪੋਰਟ ਲਾਗੂ ਕਰੋ, ਉਹਦਾ ਵੀ ਟਾਈਮ ਚਲਾ ਗਿਆ, ਕਿਉਂਕਿ ਅੱਠ ਅਗਰ ਸਿਰਫ ਅੱਠ ਪਰਸੈਂਟ ਲੋਕੀ ਅਗਰ ਐਮ ਐਸ ਪੀ ਦਾ ਫਾਇਦਾ ਉਠਾਉਂਦੇ ਹੈ ਤਾਂ ਕਾਸਟ ਪਲੱਸ ਪੰਜਾਹ ਜਿਹੜਾ ਪੰਜਾਹ ਪਰਸੈਂਟ ਪ੍ਰੋਫਿਟ ਹੋਏਗਾ, ਉਹ ਵੀ ਅੱਠ ਪਰਸੈਂਟ ਜਾਏਗਾ। ਲੇਕਿਨ ਜਿਹੜੀ ਬਾਨਵੇਂ ਪਰਸੈਂਟ ਜਿਹੜੀ ਸਾਡੀ ਖੇਤੀ ਦੀ ਪਾਪੂਲੇਸ਼ਨ ਹੈਗੀ ਹੈ, ਕਿਸਾਨ ਹੈਗੇ ਆ ਜਾਂ ਮਜ਼ਦੂਰ ਹੈਗੇ ਆ ਜਿਹੜੇ ਉਹ ਖੇਤੀ ਕਰਦੇ ਆ ਉਹਦੇ ਉੱਪਰ, ਉਹਨਾਂ ਦਾ ਕੀ ਹਾਲ ਹੋਏਗਾ? ਇਸ ਕਰਕੇ ਮੇਰਾ ਕਹਿਣਾ ਕਿ ਵੀ ਟਾਈਮ ਆ ਗਿਆ ਕਿ ਅਸੀਂ ਇੱਕ assured income ਗਾਰੰਟੀ ਕਿਸਾਨ ਨੂੰ ਦਈਏ। ਹਰ ਮਹੀਨੇ ਤੁਹਾਨੂੰ ਇੰਨਾ ਤਾਂ ਪੈਸਾ ਮਿਲੇਗਾ ਹੀ ਮਿਲੇਗਾ। ਇਹ ਸਰਕਾਰ ਨੂੰ ਜ਼ਰੂਰ ਇੱਕ ਮਤਲਬ ਕਰਾਉਣਾ ਚਾਹੀਦਾ, ਇੱਕ ਓਬਲੀਗੇਸ਼ਨ ਕਹਿ ਲਓ ਜਾਂ ਮੈਂਡੇਟਰੀ ਇਹ ਸਰਕਾਰ ਨੂੰ ਕਰਨਾ ਚਾਹੀਦਾ। ਜਦ ਤੱਕ ਉਹ ਨਹੀਂ ਕਰਾਂਗੇ, ਕੋਈ ਸੋਲੂਸ਼ਨ ਨਹੀਂ ਹੈ ਕਿਸਾਨ ਦੀ ਆਤਮ ਹੱਤਿਆ ਨੂੰ ਬੰਦ ਕਰਨ ਦਾ।
ਪੰਜਾਬ 'ਚ ਵੱਧ ਰਹੀਆਂ ਲਾਗਤਾਂ ਦੇ ਵਿਸ਼ੇ ਵਿੱਚ ਖੇਤੀਬਾੜੀ ਵਿਭਾਗ ਵੀ ਫਿਕਰਮੰਦ ਹੈ। ਵਿਭਾਗ ਨੇ ਇਸ ਸਬੰਧ 'ਚ ਕੇਂਦਰ ਸਰਕਾਰ ਨੂੰ ਲਿਖਿਆ ਹੈ।
ਐਮਐਸਪੀ ਕੀਤੀ ਜਾਂਦੀ ਹੈ, ਇਹ ਸਾਰੇ ਦੇਸ਼ ਵਾਸਤੇ ਇਹ ਨਿਰਧਾਰਤ ਕੀਤੀ ਜਾਂਦੀ ਹੈ, ਕਿਉਂਕਿ ਬਾਕੀ ਰਾਜਾਂ ਦੇ ਵਿੱਚ ਜਿਹੜਾ ਉਹ ਘੱਟ ਇਨਪੁਟਸ ਪਾਏ ਜਾਂਦੇ ਨੇ, ਉਹਨਾਂ ਦਾ ਖੇਤੀ ਖਰਚੇ ਘੱਟ ਨੇ। ਉਹਨਾਂ ਦੇ ਔਸਤ ਦੇ ਹਿਸਾਬ ਦੇ ਨਾਲ ਜੋ ਉਹਨਾਂ ਦੇ ਪੈਰਾਮੀਟਰ ਨੇ, ਉਸ ਦੇ ਹਿਸਾਬ ਦੇ ਨਾਲ ਇੱਕ ਉਹ ਐਵਰੇਜ ਦੇ ਹਿਸਾਬ ਨਾਲ ਕਰਦਾ, ਜਿਸ ਦੇ ਨਾਲ ਸਾਡੇ ਜਿਹੜਾ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਬਿਲਕੁਲ ਉਹਨਾਂ ਦੇ ਜੋ ਖਰਚੇ ਆ ਜਿਹੜੇ ਉਹਨਾਂ ਦੀ ਭਰਪਾਈ ਜਿਹੜੀ ਆ ਉਹ ਕਰਨੀ ਬਣਦੀ ਹੈ। ਉਹ ਚਾਹੇ ਖੇਤੀ ਇਨਪੁਟਸ ਦੇ ਵਿੱਚ ਉਹਨਾਂ ਨੂੰ ਰਾਹਤ ਦਿੱਤੀ ਜਾਵੇ, ਚਾਹੇ ਕੋਈ ਹੋਰ ਦਿੱਤੀ ਜਾਵੇ। ਇਸ ਬਾਰੇ ਜਿਹੜਾ ਭਾਰਤ ਸਰਕਾਰ ਦੇ ਸਾਹਮਣੇ ਜਿਹੜਾ ਇਹ ਕੇਸ ਅਸੀਂ ਰੱਖ ਰਹੇ ਹਾਂ।
ਜਦੋਂ ਤੱਕ ਸਰਕਾਰ ਕਿਸਾਨ ਪੱਖੀ ਠੋਸ ਨੀਤੀ ਨਹੀਂ ਬਣਾਉਂਦੀ, ਦੇਸ਼ 'ਚ ਖੇਤੀ ਸੰਕਟ ਨੂੰ ਰੋਕਿਆ ਨਹੀਂ ਜਾ ਸਕਦਾ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.